aí bater ਹਾਂਜੀ ਕਾਫੀ ਲੰਮੇ ਸਮੇਂ ਤੋਂ ਆਰਤੀਆਂ ਦੀ ਤੇ ਲੇਬਰ ਵਾਲਿਆਂ ਦੀ ਮੰਗ ਸੀ ਕਿਉਂਕਿ ਇਸ ਸੜਕ ਦੇ ਉੱਤੇ ਦਫ਼ਤਰ ਬਣਿਆ ਹੈ ਆਰਤੀਆਂ ਸ਼ਹਿਰਿੰਦਾ ਔਰ ਲੇਬਰ ਯੂਨੀਅਨ ਦਾ ਅੱਜ ਉਦਘਾਟਨ ਕਰਨ ਵਾਸਤੇ ਕੀ ਕਹਿਣਾ ਚਾਹੋਗੇ ਸਪੀਕਰ ਸਾਹਿਬ ਨੇ ਸਮਝਦਾ ਬਹੁਤ ਵੱਡਾ ਤੋਹਫ਼ਾ ਦਿੱਤਾ ਹੈ ਆਰਤੀਆਂ ਦੇ ਲਈ ਬਹੁਤ ਕਾਫੀ ਪ੍ਰਾਣੀ ਮੰਗ ਪੂਰੀ ਹੋ ਰਹੀ ਬਿਲਕੁਲ ਜੀ ਬਹੁਤ ਪ੍ਰਾਣੀ ਮੰਗ ਸੀਗੀ ਤੇ ਇਹਨਾਂ ਨੇ ਬਹੁਤ ਜ਼ੋਰ ਲਗਾ ਕੇ ਕਰਾਇਆ ਹੈ ਇਹਨਾਂ ਆ ਵੀ ਇਸ ਤਰ੍ਹਾਂ ਕੰਮ ਕਰਦੇ ਰਹੇ ਜਿੰਨਾਂ ਤੋਂ ਹੋਰ ਜ਼ਿਆਦਾ ਬੁਣੀ ਦੇਖੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਰ ਕਾਫੀ ਲੰਮੇ ਸਮੇਂ ਤੋਂ ਆਰਤੀ ਦੀ ਮੰਗ ਸੀ ਸੜਕ ਬਣਾਉਣ ਦੀ ਅੱਜ ਹੰਦਾ ਅਧਗਟ ਨਹੀਂ ਕੀਤਾ ਗਿਆ ਕੀ ਕਹਿਣਾ ਚਾਹੋ ਬਸੇ ਮੰਗ ਪੂਰੀ ਹੋਣ ਜਾ ਰਹੀ ਹੈ ਲੋਕਾਂ ਦੀ ਆਸਾਂ ਪੂਰ ਪੈ ਗਿਆ ਜੀ ਆਵਾਜ਼ੀ ਪਾਰਟੀ ਸਰਕਾਰ ਨਾਲ ਜੋ ਪਾਸੇ ਕੋਕਾਰ ਉਹਨਾਂ ਦੇ ਦਰਸੀ ਉਡਾਈ ਵਾਲੀ ਸਰਕਾਰ ਯਤਨਾਂ ਬਾਅਦ ਉਸ ਦੀ ਕਰਤਾਰ ਦੇ ਇਹਨਾਂ ਨੇ ਫੰਡ ਲਿਆਂਦੇ ਆ ਤੇ ਤਪੜੇ ਸ਼ਹਿਰ ਵਾਸੀ ਲੋਕ ਕਹਿੰਦੇ ਹੁੰਦਾ ਹੈ ਜੋ ਲਾਉਂਦੇ ਹੁੰਦੇ ਹਨ ਪਰੰਗ ਪੂਰੀ ਹੋਈ ਹੈ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ ਨਾ ਸਾਰੇ ਪਰਵਰਿੰਗ ਦੇ ਨਾਲ ਵਾਸੀਆਂ ਚ ਖੜੀ ਕਰਕੇ ਪਹਿਲਾਂ ਕਿਉਂਕਿ 4-5 ਸੜਕਾਂ 10 ਕਰੋੜ ਦੀ ਲਾਗਤ ਦਾ ਵੱਧ ਜਾ ਰਹੀਆਂ ਪਹਿਲਾਂ ਹੀ 7 ਕਰੋੜ ਰੁਪਈਆ ਲਾਇਆ ਕਮੇਟੀ ਸੀਰੇ ਤੇ ਪ੍ਰਬੰਧਾ ਲਈ ਔਰ ਲਾਈਟਾਂ ਦੇ ਪ੍ਰਬੰਧਾ ਲਈ ਔਰ 18 ਕਰੋੜ 35 ਲੱਖ ਹੋਰ ਇੱਕ ਟੋਲਾ ਜਿਹੜਾ ਪਾਣੀ ਦੀ ਡਿਸਟ੍ਰਿਕਟ ਜਿਹੜੀ ਬੀਡੀਆ ਰੋਡ ਤੋਂ ਕਰੀ ਆਕੇ ਮੀਰੇ ਦਿਨਾਂ ਚ ਸ਼ਹਿਰ ਵਾਸੀ ਤੰਗ ਪਰੇਸ਼ਾਨ ਨਾ ਹੋਣ ਲਗਾਤਾਰ ਕੋਸ਼ਿਸ਼ਾਂ ਜਾਰੀ ਹੈ ਤਾਂ 3 ਕਰੋੜ ਰੁਪਇਆ ਹੋਰ 5 ਛੜਕਾ ਹਾਸਲ ਆਇਆ ਜਿਦੇ ਵਿੱਚ ਇਹ ਕੰਮ ਮੇਨ ਮੁੱਖ ਤੋਂ ਮੁੱਖ ਬਖਸੀ ਹੋਜੀ ਬਬਾ ਜੋਜੀ ਵਾਲੀ ਪਾਸੇ ਤੇ ਆਪਾਂ ਕਰੇ ਉਹਨਾਂ ਦਾ ਅੰਕਾ ਕਰਨਾ ਹੈ ਜਿਸ ਤਰ੍ਹਾਂ ਲਗਾਤਾਰ ਜਿਡੇ ਕੰਮਕਾਰ ਚੱਲਦੇ ਰਹਿਣਗੇ ਮੈਂ ਧੰਨਵਾਦੀ ਸ਼ਹਿਰ ਵਾਸੀਆਂ ਦਾ ਮਿੰਟਾ ਅਨੁਰੂਪਾ ਜੀ ਸਾਡੇ ਚੇਅਰਮੈਨ ਆਰ ਤਰਮੇਨ ਜੀ ਅਰੇਵੜਾ ਸੈਕਟਰੀ ਸਾਹਿਬ ਨਕੀ ਦੇ ਪ੍ਰਧਾਨ ਕੇ ਬੇਜ ਜੀ